ਵੱਡੀ ਕਾਰਵਾਈ ਜੋ ਹੈ ਮਾਝੇ ਦੇ ਵਿੱਚ ਹੋਣ ਜਾ ਰਹੀ ਆ ਦੱਸ ਜੀ ਕੀ ਜੋ ਨਾਮੀ ਗੈਂਗਸਟਰ ਉਸ ਦੀ ਜਿਹੜੀ ਕੋਠੀ ਢਾਉਣ ਦਾ ਕੰਮ ਜਿਹੜਾ ਪੰਜਾਬ ਪੁਲਿਸ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਸਭ ਤੋਂ ਪਹਿਲਾਂ ਸਾਂਝੀਆਂ ਕੀਤੀਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਇਹ ਜੋ ਕਰੋਨਾ ਦੀ ਕੋਠੀ ਹੈਗੀ ਆ ਇਸ ਨੂੰ ਢਾਇਆ ਜਾ ਰਿਹਾ ਤਾਂ ਉਸ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਦੋ ਜੀਸੀਬੀ ਮਸ਼ੀਨਾਂ ਲਗਾ ਕੇ ਇਸ ਕਰੋੜਾਂ ਦੀ ਕੋਠੀ ਨੂੰ ਢਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਦੱਸ ਦਈਏ ਕਿ ਇਸ ਵਿਅਕਤੀ ਦੇ ਉੱਤੇ ਇਸ ਗੈਂਗਸਟਰ ਦੀ ਤਰ੍ਹਾਂ ਨਾਲ ਜਾਣਕਾਰੀ ਵੀ ਸਾਂਝੀ ਕਰ ਦਿੰਨੇ ਆ ਗੁਰਪ੍ਰੀਤ ਸਿੰਘ ਬਿੱਲਾ ਨਾਮੀ ਗੈਂਗਸਟਰ ਆ ਜੋ ਕਿ ਇਸ ਵੇਲੇ ਜੰਮੂ ਜੇਲ੍ਹ ਦੇ ਵਿੱਚ ਹੈਗਾ ਦੱਸ ਦਈਏ ਕਿ ਕਰੋੜਾਂ ਦੀ ਕੋਠੀ ਇਸ ਗੈਂਗਸਟਰ ਦੀ ਜਿਹੜੀ ਆ ਅੱਜ ਪੰਜਾਬ ਪੁਲਿਸ ਵੱਲੋਂ ਨਸ਼ੇ ਦਾ ਕਿਉਂਕਿ ਜਿੱਥੇ ਕਿ ਇਹ ਪਰਚੇਸ ਉੱਪਰ ਹੈਗੇ ਨੇ ਉੱਥੇ ਨਸ਼ੇ ਦੇ ਪਰਚੇ ਵੱਡੇ ਪਰਚੇ ਜਿਹੜੇ ਨਸ਼ੇ ਦੇ ਇਸ ਦੇ ਉੱਪਰ ਹੈਗੇ ਨੇ ਤਾਂ ਪਾਕਿਸਤਾਨ ਦੇ ਨਾਲ ਖਾਸ ਸਬੰਧ ਜਿਹੜੇ ਆ ਇਸ ਦੇ ਜਿਹੜੇ ਦੱਸੇ ਗਏ ਨੇ ਤਾਂ ਇਸ ਦੇ ਉੱਪਰ ਵੱਡੇ ਪਰਚੇ ਹੋਣ ਦੇ ਬਾਵਜੂਦ ਕਹਿ ਲਈਏ ਕਿ ਅੱਜ ਵੱਡੀ ਕਾਰਵਾਈ ਜਿਹੜੀ ਇੱਥੇ ਕੀਤੀ ਜਾ ਰਹੀ ਹੈ ਤਾਂ ਇਹ ਦੇਖ ਸਕਦੇ ਹਾਂ ਕਿ ਪੂਰੀ ਕੋਠੀ ਖਾਲੀ ਕਰਾ ਕੇ ਮੈਂ ਆਪਣੇ ਸ਼ੋਗੀ ਨੂੰ ਕਹਾਂਗਾ ਉੱਧਰ ਵੀ ਤਸਵੀਰਾਂ ਸਾਂਝੀਆਂ ਕਿੱਤਿਆ ਜਾਣ ਦੋ ਜੇਸੀਬੀਆਂ ਲਗਾਉਣੀਆਂ ਪਈਆਂ ਤਾਂ ਦੋ ਜੇਸੀਬੀਆਂ ਲਗਾ ਕੇ ਇਸ ਕੋਠੀ ਨੂੰ ਜਿਹੜਾ ਅੱਜ ਢਾਈ ਢਾਈ ਕੀਤਾ ਜਾ ਰਿਹਾ ਹੈ ਤਾਂ ਵੱਡੀ ਕਾਰਵਾਈ ਪੁੱਛ ਸਰਕਾਰ ਵੱਲੋਂ ਵੱਡੇ ਪ੍ਰਬੰਧ ਕੀਤੇ ਗਏ ਨੇ ਲੰਬੇ ਸਮੇਂ ਤੋਂ ਜੋ ਨਸ਼ਾ ਤਸਕਰਾਂ ਦੇ ਜਿਹੜੇ ਘਰ ਠਹਿਏ ਜਾ ਰਹੇ ਸੀਗੇ ਤਾਂ ਉਸ ਦੇ ਵਿੱਚ ਸਭ ਤੋਂ ਵੱਡੀ ਕਾਰਵਾਈ ਕਹਿ ਸਕਦੇ ਆ ਇਸ ਘਰ ਦੀ ਆ ਕਿਉਂਕਿ ਕਰੋਨਾ ਦਾ ਜੋ ਮੁੱਲ ਕਹਿ ਸਕਦੇ ਆ ਇਸ ਕੋਠੀ ਦਾ ਹੈਗਾ ਤਾਂ ਇਹ ਕੋਠੀ ਨੂੰ ਹੁਣ ਆ ਦੇਖ ਸਕਦੇ ਹੋ ਢਾਉਣ ਦਾ ਕੰਮ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ ਜਿੱਥੇ ਕਿ ਇੱਕ ਜੀਸੀਬੀ ਇੱਕ ਤਰਫਾ ਲੱਗੀ ਆ ਦੂਜੀ ਜੀਸੀਬੀ ਦੂਜੇ ਤਰਫਾ ਲੱਗੀ ਆ ਤਾਂ ਪੂਰੇ ਘਰ ਨੂੰ ਅੱਜ ਪਲੈਂਟਰ ਖੇਰੂ ਖੇਰੂ ਕਰ ਦਿੱਤਾ ਜਾਏਗਾ ਬਿਲਕੁਲ ਸਾਫ ਮદાન ਜਿਹੜਾ ਇਸ ਘਰ ਦਾ ਇੱਥੇ ਕਰ ਦਿੱਤਾ ਜਾਏਗਾ ਤਾਂ ਇਹ ਜੋ ਨਸ਼ਾ ਤਸਕਰ ਹੈਗੇ ਨੇ ਜੋ ਕਿ ਨਸ਼ਾ ਜਿਹੜਾ ਵੇਚਦੇ ਨੇ ਨਸ਼ਾ ਲਿਆਉਂਦੇ ਨੇ ਤਾਂ ਉਹ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਤਾਂ ਉਹਨਾਂ ਦੇ ਘਰਾਂ ਦੇ ਉੱਤੇ ਹੁਣ ਕਾਰਵਾਈ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਲਗਾਤਾਰ ਕੀਤੀ ਜਾ ਰਹੀ ਆ ਹਾਲਾਂਕਿ ਵੱਡੇ ਅਧਿਕਾਰੀ ਕੁਝ ਸਮੇਂ ਦੇ ਵਿੱਚ ਇੱਥੇ ਪਹੁੰਚ ਰਹੇ ਨੇ ਉਹਨਾਂ ਦੇ ਨਾਲ ਵੀ ਗੱਲ ਕਰਦੇ ਆ ਜਦੋਂ ਮੈਂ ਆਪਣੇ ਸੋਖੀ ਨੂੰ ਕਹਾਂਗਾ ਕਿ ਪ੍ਰੋਪਰ ਜਿਹੜੀਆਂ ਤਸਵੀਰਾਂ ਨੇ ਪੂਰਨ ਤੌਰ ਤੇ ਸਾਂਝੀਆਂ ਕੀਤੀਆਂ ਜਾਣ ਲਾਈਵ ਤਸਵੀਰਾਂ ਜਗਬਾਨੀ ਟੀਵੀ ਦੇ ਉੱਤੇ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਇਸ ਘਰ ਨੂੰ ਢਾਉਣ ਦਾ ਜਿਹੜਾ ਪ੍ਰਕਿਰਿਆ ਜਿਹੜੀ ਇੱਥੇ ਸ਼ੁਰੂ ਕਰ ਦਿੱਤੀ ਗਈ ਹੈ ਤਾਂ ਪੁਲਿਸ ਵੱਡੇ ਪੱਧਰ ਤੇ ਇੱਥੇ ਪਹੁੰਚੀ ਹੋਈ ਹੈ ਮੈਂ ਆਪਣੇ ਸੋਖੀ ਨੂੰ ਕਹਾਂਗਾ ਪੁਲਿਸ ਦੀਆਂ ਵੀ ਜਿਹੜੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਤੇ ਵੱਡੇ ਪੱਧਰ ਤੇ ਪੰਜਾਬ ਪੁਲਿਸ ਦੇ ਅਧਿਕਾਰੀ ਇੱਥੇ ਪਹੁੰਚੇ ਹੋਏ ਨੇ ਖਾਲਾ ਕੀ ਜਦੋਂ ਪੰਜਾਬ ਦੇ ਵਿੱਚ ਸਰਕਾਰ ਆਉਂਦੀ ਆ ਤਾਂ ਉਦੋਂ ਉਹਨਾਂ ਵੱਲੋਂ ਆਖਿਆ ਜਾਂਦਾ ਕਿ ਇਹੋ ਜੇ ਤਸਕਰ ਜਿਹੜੇ ਹੋਣਗੇ ਉਹਨਾਂ ਤੇ ਵੱਡੀ ਕਾਰਵਾਈਆਂ ਕੀਤੀਆਂ ਜਾਣਗੀਆਂ ਲੇਕਿਨ ਇਹ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਅੱਜ ਵੱਡੀ ਕਾਰਵਾਈ ਇਸ ਗੈਂਗਸਟਰ ਕਿਉਂਕਿ ਗੈਂਗਸਟਰ ਦਾ ਨਾਮ ਤਾਂ ਕਹਿ ਰਹੇ ਆ ਦੇਸ਼ ਵਿਰੋਧੀ ਪਰਚੇ ਨੇ ਕਈ ਥਾਂ ਦੇ ਉੱਤੇ ਜੋ ਵੱਡੇ ਜੋ ਕਹਿ ਸਕਦੇ ਪਰਚਿਆਂ ਦੇ ਵਿੱਚ ਇਸ ਅ ਵਿਅਕਤੀ ਦੇ ਜਿਹੜੇ ਦੋਸ਼ੀ ਦੇ ਨਾਮ ਜਿਹੜੇ ਆ ਪਾਏ ਗਏ ਨੇ ਤਾਂ ਇਹ ਜੋ ਉਹਨਾਂ ਦੇ ਘਰ ਨੂੰ ਹੁਣ ਢਾਉਣ ਦਾ ਜਿਹੜਾ ਕੰਮ ਇੱਥੇ ਲਗਾਤਾਰ ਜਾਰੀ ਹੈ ਹਾਲਾਂਕਿ ਕਈ ਵਾਰ ਕਮੈਂਟ ਸੈਕਸ਼ਨ 'ਚ ਲੋਕ ਕਹਿੰਦੇ ਸਿਗੇ ਕਿ ਪੰਜਾਬ ਪੁਲਿਸ ਪੁਰਨ ਤੌਰ ਦੇ ਉਤੇ ਘਰ ਨਹੀਂ ਢਾਉਂਦੀ ਸਿਰਫ ਖਾਨਾ ਪੂਰਤੀ ਕਰਦੀ ਆ ਤਾਂ ਇਹ ਘਰ ਜਿਹੜਾ ਅੱਜ ਤੁਸੀਂ ਵੇਖ ਰਹੇ ਹੋ ਇਹ ਪੁਰਨ ਕਹਿ ਸਕਦੇ ਆ ਪ੍ਰੋਪਰ ਜਿਹੜਾ ਸਾਰੇ ਦਾ ਸਾਰਾ ਜੋ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਤਾਂ ਜੋ ਵਿਅਕਤੀ ਨੇ ਜੋ ਕਹਿ ਸਕਦੇ ਆ ਕਿ ਇਲਾਕਾ ਨਿਵਾਸੀ ਨੇ ਉਵੀ ਇੱਥੇ ਖੜ ਕੇ ਜ਼ਰੂਰ ਦੇਖ ਰਹੇ ਨੇ ਕਿਉਂਕਿ ਬਹੁਤ ਵੱਡੀ ਕਾਰਵਾਈ ਆ ਬਹੁਤ ਵੱਡੀ ਕਾਰਵਾਈ ਜਿਹੜੀ ਆ ਲਗਾਤਾਰ ਟੜਨਾ ਸਾਂਝੀ ਕਰ ਰਹੇ ਲਾਈ ਤਸਵੀਰਾਂ ਆਪਣੇ ਸ਼ੋਕੀ ਨੂੰ ਕਹਾਂਗਾ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾਣਾ ਕਿਸ ਤਰ੍ਹਾਂ ਦੇ ਨਾਲ ਇਹ ਘਰ ਨੂੰ ਅੱਜ ਖੇਰੂ ਖੇਰੂ ਕੀਤਾ ਜਾਣਾ ਤਾਂ ਉੱਥੇ ਹੀ ਜੋ ਆਲਾ ਅਧਿਕਾਰੀ ਨੇ ਉਹ ਵੀ ਇੱਥੇ ਪਹੁੰਚਣ ਆਲੇ ਨੇ ਉਹਨਾਂ ਨਾਲ ਵੀ ਗੱਲ ਕਰਦੇ ਆ ਲੇਕਿਨ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ ਪੂਰੀ ਕੋਠੀ ਜਿਹੜੀ ਆ ਢਾ ਦਿੱਤੀ ਗਈ ਆ ਆਲਾ ਅਧਿਕਾਰੀ ਜਿਹੜੇ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਨੇ ਤਾਂ ਇਹ ਲਾਈਵ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਾਈਵ ਤਸਵੀਰਾਂ ਜਿਹੜੀਆਂ ਆ ਲੀਆਂ ਸਾਂਝੇ ਕੀਤੀਆਂ ਜਾਣ ਕਿਸ ਤਰ੍ਹਾਂ ਦੇ ਨਾਲ ਇਸ ਘਰ ਨੂੰ ਜਿਹੜਾ ਪੂਰਾ ਢਾਇਆ ਜਾ ਰਿਹਾ ਤਾਂ ਜਿੱਥੇ ਕਿ ਨਸ਼ੇ ਦੇ ਪਰਚੇ ਇਸ ਵਿਅਕਤੀ ਦੇ ਉੱਤੇ ਹੈਗੇ ਨੇ ਉੱਥੇ ਹੀ ਜੋ ਦੇਸ਼ ਦਰੋਹ ਦੇ ਪਰਚੇ ਵੀ ਜਿਹੜਾ ਇਸ ਵਿਅਕਤੀ ਦੇ ਉੱਤੇ ਕਾਫੀ ਵੱਡੀ ਮਾਤਰਾ ਦੇ ਵਿੱਚ ਹੈਗੇ ਨੇ ਤਾਂ ਇਹ ਜੋ ਐਸਐਸਪੀ ਸਾਹਿਬ ਹੈਗੇ ਨੇ ਇੱਥੇ ਪਹੁੰਚ ਚੁੱਕੇ ਨੇ ਤਾਂ ਇਹ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ ਤਾਂ ਐਸਐਸਪੀ ਸਾਹਿਬ ਨਾਲ ਵੀ ਆਪਾਂ ਹੁਣੇ ਗੱਲ ਕਰਦੇ ਹਾਂ ਲੇਕਿਨ ਉਸ ਤੋਂ ਪਹਿਲਾਂ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ ਜੋ ਇਸ ਘਰ ਨੂੰ ਢਾਉਣ ਦੀ ਪ੍ਰਕਿਰਿਆ ਜਿਹੜੀ ਸ਼ੁਰੂ ਕੀਤੀ ਗਿਆ ਤਾਂ ਪੰਜਾਬ ਦਾ ਪਹਿਲਾ ਤੇ ਵੱਡਾ ਜੋ ਕਹਿ ਸਕਦੇ ਹਾਂ ਇਹ ਬਣਤੀ ਦਾ ਜੇ ਰੇਟ ਕਹਿ ਲਈਏ ਕਿ ਕਰੋੜ ਤੋਂ 1.5 ਕਰੋੜ ਦੀ ਪ੍ਰਕਿਰਤੀ ਆਖੀ ਜਾ ਰਹੀ ਹੈ ਜਿਸ ਨੂੰ ਅੱਜ ਢਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ ਤਾਂ ਦੋ ਜੀਸੀਬੀ ਮਸ਼ੀਨਾਂ ਰਹੀ ਇਹ ਕਾਰਨ ਟਾਉਣ ਦਾ ਜੋ ਪ੍ਰਕਿਰਿਆ ਉਹ ਸ਼ੁਰੂ ਕੀਤੀ ਗਈ ਆ ਤਾਂ ਆਲਾ ਅਧਿਕਾਰੀ ਵੀ ਇੱਥੇ ਮੌਜੂਦ ਹੈਗੇ ਨੇ ਉਹਨਾਂ ਨਾਲ ਵੀ ਗੱਲ ਕਰਨੇ ਆ ਤਾਂ ਸਰ ਅੱਜ ਤੁਸੀਂ ਪਹੁੰਚੇ ਹੋ ਵੱਡੀ ਕਾਰਵਾਈ ਪੰਜਾਬ ਆ ਸਕਦੇ ਆ ਕਰੋਨਾ ਦੀ ਕੋਠੀ ਜਿਹੜੀ ਅੱਜ ਢਾਈ ਜਾ ਰਹੀ ਆ ਤਾਂ ਕਿ ਕਿਉਂਕਿ ਪੰਜਾਬ ਛਲੇ ਤੱਕ ਇਹੋ ਜਿਹੀ ਕੋਈ ਕਾਰਵਾਈ ਨਹੀਂ ਵੇਖਣ ਨੂੰ ਮਿਲਦੀ ਜੀ ਇਹ ਦੇਖ ਇੱਥੇ ਕਰ ਲੈਂਦੇ ਆਪਾਂ ਇੱਥੇ ਆ ਤਾਂ ਇਹ ਲਾਈਵ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਜਿਹੜੇ ਆਲਾ ਅਧਿਕਾਰੀ ਨੇ ਇੱਥੇ ਪਹੁੰਚੇ ਹੋਏ ਨੇ ਤਾਂ ਐਸਐਸਪੀ ਸਾਹਿਬਾਨ ਨਾਲ ਵੀ ਗੱਲ ਕਰਦੇ ਆ ਕਿ ਉਹਨਾਂ ਦਾ ਅੱਜ ਦੀ ਇਸ ਕਾਰਵਾਈ ਨੂੰ ਲੈ ਕੇ ਕੀ ਕਹਿਣਾ ਹੈ ਤਾਂ ਸਰ ਅੱਜ ਇੱਕ ਵੱਡੀ ਕਾਰਵਾਈ ਜਿਹੜੀ ਇੱਥੇ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਜੀ ਸਾਰਿਆਂ ਨੂੰ ਬੁਲਾ ਲਈ ਆਪਾਂ ਸਾਰੇ ਕਿੱਥੇ ਕਰ ਲਈਏ ਇਹ ਲਾਈਵ ਤਸਵੀਰਾਂ ਜਿਹੜੀਆਂ ਸਾਂਝੀਆਂ ਕਰ ਰਹੇ ਆਂ ਤੁਸੀਂ ਵੇਖ ਸਕਦੇ ਹੋ ਤਾਂ ਇਹ ਤੁਸੀਂ ਵੇਖ ਸਕਦੇ ਹੋ ਵੱਡੀ ਕਾਰਵਾਈ ਹੈ ਜੋ ਲਗਾਤਾਰ ਤੁਸੀਂ ਵੇਖ ਸਕਦੇ ਹੋ ਕਿ ਕਾਰਵਾਈ ਜਿਹੜੀ ਇੱਥੇ ਕੀਤੀ ਜਾ ਰਹੀ ਹੈ ਤਾਂ ਉਹ ਇੱਕ ਵਾਰੀ ਫੇਰ ਤੁਹਾਡੇ ਨਾਲ ਉਸ ਗੈਂਗਸਟਰ ਦਾ ਨਾਮ ਜ਼ਰੂਰ ਸਾਂਝਾ ਕਰਦਨੇ ਆ ਜਿਸ ਦਾ ਇਹ ਘਰ ਹੈਗਾ ਗੁਰਪ੍ਰੀਤ ਸਿੰਘ ਬਿੱਲਾ ਨਾਮੀ ਗੈਂਗਸਟਰ ਹੈ ਜੀ ਗੁਰਪ੍ਰੀਤ ਸਿੰਘ ਬਿੱਲਾ ਤਾਂ ਉਸ ਦਾ ਘਰ ਜਿਹੜਾ ਇੱਥੇ ਕਾਰਵਾਈ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ ਆ ਤਾਂ ਜਿੱਥੇ ਕਿ ਗੈਂਗਸਟਰ ਦਾ ਨਾਮ ਨਾਲ ਜੁੜਿਆ ਉੱਥੇ ਨਾਲ ਜੋ ਸਮਗਲ ਸਮਗਲਰ ਦਾ ਨਾਮ ਵੀ ਜਿਹੜਾ ਇਸ ਦੇ ਨਾਲ ਜੁੜਦਾ ਆ ਤਾਂ ਦੱਸ ਜੀਏ ਕਿ ਜਿੱਥੇ ਦੇਸ਼ਦਰੋਹ ਦੇ ਪਰਚੇ ਇਸ ਦੇ ਉੱਪਰ ਹੈਗੇ ਨੇ ਪਾਕਿਸਤਾਨ ਨਾਲ ਲਿੰਕ ਆਖੇ ਜਾ ਰਹੇ ਨੇ ਨਾਲ ਦੀ ਨਾਲ ਇਸ ਉੱਪਰ ਜੋ ਕਾਫੀ ਜ਼ਿਆਦਾ ਜੋ ਦੇਸ਼ਦਰੋ ਦੇ ਪਰਚੇ ਹੋਣ ਦੇ ਬਾਵਜੂਦ ਕੋਈ ਆਖਿਆ ਜਾ ਰਿਹਾ ਉਸਨੇ ਕਿਸੇ ਟਾਈਮ ਦੇ ਉੱਤੇ ਪਾਕਿਸਤਾਨ ਨੂੰ ਜੋ ਇੰਡੀਆ ਦੀ ਭਾਰਤ ਦੀ ਖਾਸ ਤੌਰ ਤੇ ਪੰਜਾਬ ਦੀ ਇਨਫੋਰਮੇਸ਼ਨ ਸਾਂਝੀ ਕੀਤੀ ਜਿਸ ਤੋਂ ਬਾਅਦ ਕਿ ਇਹਨੂੰ ਫੜ ਦਿੱਤਾ ਜਾਂਦਾ ਤਾਂ ਜਿਹੜੇ ਲੋਕ ਇੱਥੇ ਨਾਕਾ ਇਲਾਕਾ ਨਿਵਾਸੀ ਹੈਗੇ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਉਹਨਾਂ ਦਾ ਵੀ ਕੀ ਕਹਿਣਾ ਹੈ ਲੇਕਿਨ ਇਹ ਦੇਖ ਸਕਦੇ ਹਾਂ ਕਿ ਪੂਰੀ ਪ੍ਰਕਿਰਿਆ ਇਸ ਘਰ ਨੂੰ ਡਿਮੋਲਿਸ਼ ਕਰਨ ਦੇ ਇੱਥੇ ਸ਼ੁਰੂ ਕਰ ਦਿੱਤੀ ਗਈ ਆ ਤਾਂ ਇਹ ਇੱਕ ਵੱਡੀ ਕਾਰਵਾਈ ਪੰਜਾਬ ਦੀ ਵੱਡੀ ਕਾਰਵਾਈ ਜੋ ਹੈ ਉਹ ਦੇਖਣ ਨੂੰ ਮਿਲ ਰਹੀ ਆ ਤਾਂ ਕਿਉਂਕਿ ਸਰਕਾਰ ਵੱਲੋਂ ਵੀ ਪਹਿਲਾਂ ਆਖਿਆ ਗਿਆ ਸੀਗਾ ਕਿ ਜਿਹੜੇ ਵੀ ਨਸ਼ਾ ਤਸਕਰ ਹੈਗੇ ਨੇ ਪੰਜਾਬ ਦਾ ਮਾਹੌਲ ਖਰਾਬ ਕਰਦੇ ਨੇ ਨਸ਼ਾ ਵੇਚ ਕੇ ਛੋਟੇ-ਛੋਟੇ ਬੱਚਾ ਨੂੰ ਨਸ਼ੇ ਤੇ ਲਗਾਉਂਦੇ ਨੇ ਤਾਂ ਉਹਨਾਂ ਦੇ ਉੱਤੇ ਇੱਕ ਵੱਡੀ ਕਾਰਵਾਈ ਜ਼ਰੂਰ ਕਰਾਂਗੇ ਤਾ ਇਹ ਉਸ ਦਾ ਇੱਕ ਦਿਖ ਜਿਹੜੀ ਹੈਗੀ ਆ ਵੱਡੀ ਕਾਰਵਾਈ ਜਿਹੜੀ ਆ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਆ ਡੀਜੀਪੀ ਪੰਜਾਬ ਜੋ ਨੇ ਉਹਨਾਂ ਨੂੰ ਖਾਸ ਤੌਰ ਤੇ ਦੇਸ਼ ਹੈਗੇ ਨੇ ਸਰਕਾਰ ਦੇ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜੋ ਕਹਿ ਸਕਦੇ ਆ ਕਿ ਅਣਗਿਹਲੀ ਜਿਹੜੀ ਆ ਨਹੀਂ ਵਰਤੀ ਜਾਊਗੀ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜੋ ਇਲਾਕਾ ਨਿਵਾਸੀ ਨੇ ਪੂਰੇ ਇਲਾਕੇ ਦੀਆਂ ਤਸਵੀਰਾਂ ਉਹ ਵੀ ਸਾਂਝੀਆਂ ਕੀਤੀਆਂ ਜਾਣ ਜਿੱਥੇ ਕਿ ਇੱਕ ਤਰਫਾ ਇੱਕ ਘਰ ਦੇ ਉੱਤੇ ਜਿਹੜਾ ਬੁਲਡੋਜ਼ਰ ਪੀਲਾ ਪੰਜਾ ਚੱਲ ਰਿਹਾ ਉੱਥੇ ਇਹ ਇਲਾਕੇ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਲੋਕ ਇੱਥੋਂ ਦੇ ਰਹਿਣ ਵਾਲੇ ਨੇ ਤੋ ਦੇਖ ਸਕਦੇ ਹੋ ਗੇਟ ਜਿਹੜਾ ਇਸ ਘਰ ਦਾ ਜਿਹੜਾ ਗੇਟ ਹੈ ਉਸ ਨੂੰ ਵੀ ਬਿਲਕੁਲ ਤੋੜ ਦਿੱਤਾ ਗਿਆ ਤਾਂ ਜੋ ਇਲਾਕਾ ਨਿਵਾਸੀ ਨੇ ਉਹਨਾਂ ਨਾਲ ਵੀ ਆਪਾਂ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ ਤਾਂ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ ਇਸ ਇਲਾਕੇ ਦੇ ਹੈਗੇ ਆ ਤਾਂ ਤੁਸੀਂ ਵੀਰ ਜੀ ਇਸੇ ਇਲਾਕੇ ਦੇ ਹੋ ਜੀ ਰਹਿਣ ਵਾਲੇ ਇਹ ਦੇਖ ਸਕਦੇ ਹਾਂ ਕਿ ਇਹ ਤਸਵੀਰਾਂ ਇਹ ਘਰ ਦੀਆਂ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਰਹੇ ਆ ਤੁਸੀਂ ਇਸੇ ਘਰ ਦੇ ਰਹਿਣ ਵਾਲੇ ਹੋ ਨਹੀਂ ਮੈਂ ਇਧਰ ਆ ਗਲੀ ਵਿੱਚ ਮੇਰਾ ਘਰ ਆ ਇਹ ਤੁਹਾਡਾ ਘਰ ਆ ਮੇਰਾ ਗਲੀ ਵਿੱਚ ਘਰ ਆ ਇਹਨਾਂ ਦਾ ਘਰ ਆ ਜੀ ਇਹ ਗੁਰਪ੍ਰੀਤ ਬੇਨ ਲੜਾਵੇ ਉਹਨਾਂ ਦੇ ਕੰਬਲਟੀ ਤਾਂ ਇਹ ਦੇਖ ਸਕਦੇ ਹਾਂ ਇਹ ਜੋ ਪਰਿਵਾਰ ਹੈਗਾ ਜਿਨ੍ਹਾਂ ਦਾ ਘਰ ਆ ਤਾਂ ਇਹ ਘਰ ਤੁਹਾਡਾ ਹੈ ਜੀ ਬਸ ਬਸ ਤੇ ਇਹਨਾਂ ਦਾ ਘਰ ਆ ਜੀ ਹਾਂ ਜੀ ਇਹਦਾ ਵਿਆਹ ਧਰਿਆ ਬੇਟੀ ਦਾ ਜੀ ਇਹਨਾਂ ਦਾ ਘਰ ਆ ਇਹਦੇ ਸਹੁਰਿਆਂ ਨੂੰ ਵੀ ਨਹੀਂ ਪਤਾ ਤੇ ਆ ਕੁਛ ਹੁਣ ਹੋ ਗਿਆ। ਗਾੜੀ ਵੇਖੋ ਉਹਨਾਂ ਤੇ ਕੀ ਬਣ ਗਈ। ਪਰ ਕਹਿੰਦੇ ਨੇ ਕਿ ਗੁਰਪ੍ਰੀਤ ਸਿੰਘ ਬਿੱਲੇ ਦੇ ਉੱਤੇ ਜਿਹੜਾ ਕਾਫੀ ਨਾਮੀ ਪਰਚੇ ਜਿਹੜੇ ਉਸ ਦੇ ਉੱਤੇ ਹੈਗੇ ਦੇਸ਼ ਵਿਰੋਧ ਦਾ ਪਰਚਾ ਹੈਗਾ। ਤਾਂ ਉਸ ਤੋਂ ਬਾਅਦ ਜਿਹੜੀ ਹੈ ਘਰ ਤੇ ਕਾਰਵਾਈ ਕੀਤੀ ਜਾ ਰਹੀ ਹੈ। ਪਤਾ ਨਹੀਂ ਸਰ ਹੁਣ ਇਹ ਤੇ ਹੀ ਤੇ ਹੀ ਆ ਨਹੀਂ ਤੇ ਆਨੇ ਮੰਗਦੇ ਆ ਵੀ ਚਲੋ ਗੁੜੀਆਂ ਦਾ ਵਿਆਹ ਹੋ ਲੈਣ ਦਿੰਦੇ ਭਰੇ ਜੋ ਕਰਨਾ ਹੀ ਤਾਂ ਬੱਜ ਕਰ ਲੈਂਦੇ। ਵਿਆਹ ਹੁਣ ਕਰਨ ਚ ਉਹਨੇ ਛੁੱਟੀ ਲਈ ਹੀ ਮੁੰਡੇ ਨੇ। ਤਵਿਆਜ ਵੀ ਹਿੱਸੇ ਮਹੀਨੇ ਦਾ ਵਿਆਹ ਥੋੜੇ ਦਿਨ ਵਿਆਹ ਜ ਰਹਿ ਗਏ ਘੜੀ ਨਨ ਗੁੜੀ ਗਣ ਪੋਚ ਲੋ ਇਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਕਿ ਇਸ ਘਰ ਦੇ ਵਿੱਚ ਜਿਹੜੇ ਲੋਕ ਰਹਿੰਦੇ ਨੇ ਤੇ ਆਖਿਆ ਜਾ ਰਿਹਾ ਕਿ ਇਸ ਘਰ ਦੇ ਵਿੱਚ ਕੁੜੀ ਦਾ ਵਿਆਹ ਸੀਗਾ ਲekin ਉੱਥੇ ਹੀ ਅਸੀਂ ਦੂਜੀ ਤਰਫਾ ਵੇਖੀਏ ਪੰਜਾਬ ਸਰਕਾਰ ਦੀ ਕਾਰਵਾਈ ਦੀ ਗੱਲ ਹੈ